ਸਿਰਫ ਪਾਣੀ ਪੀ ਕੇ ਭਾਰ ਵੀ ਘਟਾਇਆ ਜਾ ਸਕਦਾ। ਇਹ ਪਾਣੀ ਕਿੱਦਾਂ ਬਣਾਉਣਾ, ਇਹ ਤੁਹਾਨੂੰ ਮੈਂ ਜਿਹੜਾ ਦੱਸਦੀ ਹੈਗੀ ਆ। ਗਰਮੀ ਦਾ ਮੌਸਮ ਹੁੰਦਾ ਜਿਹੜਾ, ਇਹਦੇ ਵਿੱਚ ਵਜ਼ਨ ਘਟਾਉਣਾ ਸਭ ਤੋਂ ਸੌਖਾ ਹੁੰਦਾ, ਕਿਉਂਕਿ ਜਿਵੇਂ ਇਹਦੇ ਵਿੱਚ ਕੁਛ ਉੱਦਾਂ ਦੀਆਂ ਠੰਡੀਆਂ ਚੀਜ਼ਾਂ ਜਿਹੜੀਆਂ ਸਰਦੀ 'ਚ ਬਹੁਤ ਠੰਡੀਆਂ ਲੱਗਦੀਆਂ ਹਨਾ, ਤਾਂ ਉਹ ਆਪਾਂ ਖਾ ਪੀ ਸਕਦੇ ਹੁੰਦੇ ਹਾਂ। ਇਹ ਪਾਣੀ ਹੈਗਾ, ਤੁਹਾਨੂੰ ਯਕੀਨ ਨਹੀਂ ਹੋਣਾ, ਪਰ ਇਹ ਇੰਨਾ ਕੀਮਤੀ ਪਾਣੀ ਹੈਗਾ, ਜੇ ਤੁਸੀਂ ਇਹਨੂੰ ਪੀਣਾ ਸ਼ੁਰੂ ਕਰਤਾ ਤਾਂ ਘੱਟੋ ਘੱਟ ਮਹੀਨੇ ਦਾ ਤੁਸੀਂ ਅੱਠ ਤੋਂ ਦਸ ਕਿਲੋ ਜਿਹੜਾ ਵਜ਼ਨ ਆ ਘਟਾ ਸਕਦੇ ਹੋ ਅਤੇ ਸਾਰੀ ਗਰਮੀ ਤੁਹਾਨੂੰ ਬੁਖਾਰ ਵੀ ਨਹੀਂ ਚੜ੍ਹੇਗਾ। ਜਿਵੇਂ ਇੱਦਾਂ ਹੁੰਦਾ ਵੀ ਗਰਮੀ 'ਚ ਲੋਕ ਬਾਰ-ਬਾਰ ਬਿਮਾਰ ਹੁੰਦੇ ਆ, ਗਰਮੀ ਲੱਗ ਜਾਂਦੀ ਹੈ, ਲੂੰ ਲੱਗ ਜਾਂਦੀ ਆ, ਇਹ ਬਿਲਕੁਲ ਤੁਸੀਂ ਬਿਮਾਰ ਵੀ ਨਹੀਂ ਹੋਵੋਗੇ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਓ। ਅਤੇ ਪਾਣੀ ਕਿੱਦਾਂ ਬਣਾਉਣਾ ਮੈਂ ਤੁਹਾਨੂੰ ਦੱਸਦੀ ਹਾਂ, ਚਲੋ ਕਿਚਨ 'ਚ ਚੱਲਦੇ ਹਾਂ। ਹਾਂਜੀ, ਇਹ ਆਪਾਂ ਨਾ ਕੱਚ ਦਾ ਬਰਤਨ ਲਿਆ ਅਤੇ ਦੋ ਗਲਾਸ ਪਾਣੀ ਲਏ ਆ। ਜੇ ਤੁਹਾਡੇ ਕੋਲ ਬੋਟਲ ਵੀ ਹੈਗੀ ਆ ਤਾਂ ਤੁਸੀਂ ਬੋਟਲ ਵੀ ਲੈ ਸਕਦੇ ਆ, ਪਰ ਹੋ ਸਕੇ ਤਾਂ ਜਿਹੜਾ ਭਾਂਡਾ ਉਹ ਕੱਚ ਦਾ ਲੈਣਾ, ਠੀਕ ਹੈ ਜੀ। ਜੇ ਤੁਹਾਡੇ ਕੋਲ ਕਈਆਂ ਕੋਲ ਬੋਟਲ ਹੁੰਦੀ ਹੈ, ਕੋਈ ਵੀ ਭਾਂਡਾ ਤੁਹਾਡੇ ਘਰੇ ਕੱਚ ਦਾ ਹੈਗਾ ਤਾਂ ਤੁਸੀਂ ਉਹ ਜਿਹੜਾ ਲੈ ਸਕਦੇ ਆ। ਇਹਦੇ ਵਿੱਚ ਦੋ ਗਲਾਸ ਆਪਾਂ ਸਿੰਪਲ ਜਿਹੜਾ ਪਾਣੀ ਆ ਉਹ ਲਿਆ ਹੈਗਾ। ਸਿੰਪਲ ਆਰ ਓ ਦਾ ਪਾਣੀ ਜਿਹੜਾ ਸਿੰਪਲ ਆਪਾਂ ਘਰੇ ਪੀਂਦੇ ਹੈਗੇ ਆ, ਉਹੀ ਪਾਣੀ ਜਿਹੜਾ ਤੁਸੀਂ ਲੈਣਾ ਹੈਗਾ। ਅਤੇ ਇਹਦੇ ਬਹੁਤ ਸਾਰੇ ਫਾਇਦੇ ਆ। ਡਿਟੋਕਸ ਆਪਾਂ ਇੱਕ ਬਣਾ ਰਹੇ ਹਾਂ। ਹੁਣ ਇਹਦੇ ਵਿੱਚ ਤਾਜ਼ਾ ਮੈਂ ਪੁਦੀਨੇ ਦੇ ਪੱਤੇ ਲਏ ਆ, ਇੰਨੇ ਕੁ ਪੁਦੀਨੇ ਦੇ ਪੱਤੇ ਜਿਹੜੇ ਲੈ ਸਕਦੇ ਆ। ਬਹੁਤ ਹੀ ਟੇਸਟੀ ਵੀ ਜਿਹੜਾ ਪਾਣੀ ਬਣਦਾ ਹੈਗਾ, ਜਿਵੇਂ ਆਪਾਂ ਗੰਨੇ ਦਾ ਜੂਸ ਪੀਣ ਤੋਂ ਬਾਅਦ ਉਹ ਪੁਦੀਨੇ ਦਾ ਟੇਸਟ ਜਿਹਾ ਆਉਂਦਾ ਹੁੰਦਾ ਹੈ ਨਾ, ਤਾਂ ਇੱਦਾਂ ਹੀ ਪਾਣੀ 'ਚੋਂ ਟੇਸਟ ਵੀ ਆਉਂਦਾ ਅਤੇ ਇਹ ਪੇਟ ਨੂੰ ਮੀਨਜ਼ ਡਿਟੋਕਸ ਕਰ ਦਿੰਦਾ, ਬਹੁਤ ਸਾਫ਼ ਕਰ ਦਿੰਦਾ ਹੈਗਾ। ਅਤੇ ਜਿਵੇਂ ਉਹਦੇ ਨਾਲ ਹੀ ਆਪਣਾ ਵਜ਼ਨ ਜਿਵੇਂ ਵੱਧਦਾ ਹੁੰਦਾ ਤਾਂ ਉਹ ਚੀਜ਼ ਹੋਣੀ ਬੰਦ ਹੋ ਜਾਂਦੀ ਹੈ ਅਤੇ ਇਹਦੇ ਨਾਲ ਆਪਾਂ ਨੂੰ ਬੁਖਾਰ ਵੀ ਨਹੀਂ ਚੜ੍ਹਦਾ ਸਾਰੀ ਗਰਮੀ 'ਚ। ਅਤੇ ਹੁਣ ਇਹਦੇ ਵਿੱਚ ਨਿੰਬੂ ਪਾਉਣਾ, ਨਿੰਬੂ ਨਿਚੋੜਨਾ ਨਹੀਂ, ਇੱਦਾਂ ਕੱਟ ਕੇ ਸਿੱਟ ਦੇਣਾ। ਅੱਧਾ ਨਿੰਬੂ ਇਹਦੇ ਵਿੱਚ ਮੈਂ ਲਿਆ ਹੈਗਾ ਕਿਉਂਕਿ ਪਾਣੀ ਦੋ ਗਲਾਸ ਹੀ ਹੈਗਾ। ਇਹਨੂੰ ਰੀਯੂਜ਼ ਵੀ ਕੀਤਾ ਜਾ ਸਕਦਾ, ਜੇ ਦੁਬਾਰਾ ਤੁਸੀਂ ਵਰਤਣਾ ਚਾਹੋ ਤਾਂ ਵਰਤ ਸਕਦੇ ਹੈਗੇ ਆ। ਕੁਕੰਬਰ ਆਪਾਂ ਲਿਆ ਹੈਗਾ, ਇਹ ਹੋ ਸਕੇ ਤਾਂ ਤੁਸੀਂ ਰਿਲਾਇੰਸ ਵਾਲਾ ਨਾ ਲਓ, ਤਾਂ ਦੇਸੀ ਖੀਰਾ ਜਿਹੜਾ ਆਪਾਂ ਯੂਜ਼ ਕਰਨਾ ਹੈਗਾ, ਇਹਦੇ ਜ਼ਿਆਦਾ ਫਾਇਦੇ ਹੁੰਦੇ ਆ ਰਿਲਾਇੰਸ ਵਾਲੇ ਨਾਲੋਂ ਵੀ। ਜੇ ਤੁਹਾਡੇ ਘਰ ਘਰ ਚਲੋ ਰਿਲਾਇੰਸ ਵਾਲਾ ਵੀ ਹੈਗਾ ਤਾਂ ਉਹ ਵੀ ਜਿਹੜਾ ਤੁਸੀਂ ਹੈਗਾ ਉਹ ਯੂਜ਼ ਕਰ ਸਕਦੇ ਹੈਗੇ ਆ। ਇੱਦਾਂ ਇਹਨੂੰ ਛਿੱਲ ਲੈਣਾ, ਬਿਨਾਂ ਛਿੱਲੇ ਵੀ ਜੇ ਤੁਸੀਂ ਯੂਜ਼ ਕਰ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਇੱਦਾਂ ਸਲਾਈਸਸ ਦੇ ਵਿੱਚ ਕੱਟ ਕੇ ਅਤੇ ਇਹ ਪਾਣੀ ਦੇ ਵਿੱਚ ਆ ਜਿਹੜਾ ਤੁਸੀਂ ਇਹਨੂੰ ਰੱਖ ਲੈਣਾ ਹੈਗਾ। ਇਹ ਪਾਣੀ ਹੈ ਜੀ ਜਿਹੜਾ ਤੁਸੀਂ ਸ਼ਾਮ ਨੂੰ ਬਣਾ ਕੇ ਰੱਖਣਾ ਹੈਗਾ ਅਤੇ ਸਾਰੀ ਰਾਤ ਇਹਨੂੰ ਇੱਦਾਂ ਹੀ ਰੱਖਣਾ। ਜੇ ਤੁਸੀਂ ਦਿਨੇ ਬਣਾ ਰਹੇ ਆ ਤਾਂ ਘੱਟੋ ਘੱਟ ਚਾਰ ਪੰਜ ਘੰਟੇ ਇਹਨੂੰ ਜਿਹੜਾ ਤੁਸੀਂ ਜ਼ਰੂਰ ਰੱਖਣਾ, ਇਹਦਾ ਅਸਰ ਪੂਰਾ ਲੈਣ ਦੇ ਲਈ। ਪੂਰਾ ਅਸਰ ਤਾਂ ਹੀ ਹੋਏਗਾ ਜੇ ਆਪਾਂ ਇਹਨਾਂ ਨੂੰ ਚਾਰ ਤੋਂ ਪੰਜ ਘੰਟੇ ਜਿਹੜਾ ਇਹਨੂੰ ਇਹਦੇ ਵਿੱਚ ਡੁਬੋ ਕੇ ਇੱਦਾਂ ਰੱਖਾਂਗੇ। ਬਹੁਤ ਇਹ ਪਾਣੀ ਹੈ ਜਿਹੜਾ ਟੇਸਟੀ ਵੀ ਹੁੰਦਾ ਅਤੇ ਇਹਦੇ ਬਹੁਤ ਸਾਰੇ ਫਾਇਦੇ ਜਿਹੜੇ ਆਪਣੀ ਬਾਡੀ ਨੂੰ ਹੁੰਦੇ ਆ। ਸਾਰਾ ਗੰਦ ਆ ਜਿਹੜਾ ਆਪਣੇ ਸਰੀਰ ਚੋਂ ਨਿਕਲ ਜਾਂਦਾ, ਸਿਰਫ ਪਾਣੀ ਆ, ਜਦੋਂ ਪਿਆਸ ਲੱਗੇ ਉਦੋਂ ਪੀ ਲੈਣਾ। ਕਿਹੜਾ ਕੋਈ ਇਹ ਕੋਈ ਇੱਦਾਂ ਦੀ ਚੀਜ਼ ਆ ਵੀ ਜਿਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਹੋ ਜਾਊਗਾ, ਸਿਰਫ ਪਾਣੀ ਆ ਅਤੇ ਇਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਘਟੇਗਾ।
ਦਸ ਤੋਂ ਅੱਠ ਤੋਂ ਦਸ ਕਿਲੋ ਜਿਹੜਾ ਮਹੀਨੇ ਦਾ ਤੁਸੀਂ ਜਿਹੜਾ ਘਟਾ ਸਕਦੇ ਆ। ਮੈਂ ਵੀ weight ਘਟਾਇਆ, ਮੈਂ ਕਾਫੀ ਚੀਜ਼ਾਂ ਕੀਤੀਆਂ ਤੇ ਮੈਂ ਸਾਂਝੀਆਂ ਤੁਹਾਡੇ ਨਾਲ ਕਰਦੀ ਰਹਿੰਦੀ ਹਾਂ। ਹੁਣ ਤੁਹਾਡਾ ਕਿੰਨਾ ਵਜ਼ਨ ਆ, ਇਹ ਵੀ ਸਾਰਿਆਂ ਨੇ ਮੈਨੂੰ ਜਿਹੜਾ ਦੱਸਣਾ। ਤੇ ਪਾਣੀ ਗਰਮੀ ਗਰਮੀ ਆ ਜਿਹੜਾ ਤੁਸੀਂ ਉਹ ਜ਼ਰੂਰ ਪੀਣਾ, ਇਹਦੇ ਬਹੁਤ ਸਾਰੇ ਫਾਇਦੇ ਆ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ ਤਾਂ ਕਿ ਸਾਰੇ ਜਿਹੜੇ ਭੈਣ ਭਰਾਵਾਂ ਤੱਕ ਇਹ ਪਹੁੰਚ ਸਕੇ। ਬੱਚਿਆਂ ਨੂੰ ਵੀ ਇਹਨੂੰ ਦੇ ਸਕਦੇ ਆ, ਜਿਨ੍ਹਾਂ ਨੂੰ ਵਾਰ-ਵਾਰ ਗਰਮੀ ਲੱਗਦੀ ਹੈ, ਜਿਹੜੇ ਬੱਚਿਆਂ ਨੂੰ, ਉਹ ਵੀ ਇਹਨੂੰ ਪੀ ਲੈਣ ਤੇ ਕਦੇ ਵੀ ਤੁਹਾਨੂੰ ਗਰਮੀ ਨਹੀਂ ਲੱਗੇਗੀ ਤੇ ਤੁਸੀਂ ਪਤਲੇ ਵੀ ਹੋ ਜਾਓਗੇ।
ਤੁਹਾਡਾ ਸਭ ਦਾ ਸਾਡੇ ਪੇਜ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।